ਬਹੁਤ ਤੰਗ ਕਰਦਾ ਜੀ ਮੁੰਡਾ, ਡੀਸੀ ਜੀ, ਡੀਸੀ।
ਅੱਛਾ, ਤੁਹਾਡਾ ਕੀ ਪੋਤਰਾ ਲੱਗਦਾ ਉਹ?
ਹਾਂ ਹਾਂ।
ਕੀ ਤੁਹਾਨੂੰ ਹੁਣ ਘਰੋਂ ਕੱਢਤਾ, ਕਿੱਥੇ ਰਹਿੰਦੇ ਹੋ ਫਿਰ ਤੁਸੀਂ ਹੁਣ?
ਬਾਹਰ ਫਿਰਦੇ ਹਾਂ ਅਸੀਂ ਜੀ।
ਅੱਛਾ, ਕਿੱਥੇ ਰਾਤ ਨੂੰ ਸੌਂਦੇ ਕਿੱਥੇ ਹੋ?
ਉੱਥੇ ਕਿਸੇ ਦਰਖਤ ਹੇਠ ਬਈ ਜਾਂਦੇ ਨੇ।
ਰੋਟੀ ਕਿੱਥੇ ਖਾਂਦੇ ਹੋ ਫਿਰ ਰਾਤ ਨੂੰ?
ਕੋਈ ਵੀ ਨਹੀਂ ਖਾਂਦੇ ਰੋਟੀ।
ਅੱਛਾ।
ਕਿਤੇ ਕਿ ਦਿਨ 'ਚ ਖਾ ਲੈਂਦੇ ਗੁਰਦੁਆਰੇ।
ਜਿਹੜੇ ਪੁੱਤ ਨੂੰ ਪਾਲ ਕੇ ਪਲੋਸ ਕੇ ਐਡਾ ਵੱਡਾ ਕੀਤਾ, ਮਾਂ ਨੇ 9 ਮਹੀਨੇ ਗਰਭ ਦੇ ਵਿੱਚ ਰੱਖਿਆ ਹੋਵੇ, ਅਜਿਹੇ ਪੁੱਤ ਬੇਸ਼ੱਕ ਉਹ ਮਾਂ ਦਾ ਪੋਤਾ ਲੱਗਦਾ, ਪਰ ਕਹਾਣੀ ਆਪਾਂ ਪੁੱਤਾਂ ਦੀ ਕਰਦੇ ਹਾਂ।
ਦੇਖੋ ਜੀ, ਬੜੀ ਸੋਹਣੀ ਜ਼ਿੰਦਗੀ ਚੱਲ ਰਹੀ ਤੀ।
ਜੀ।
ਜਿੱਦਣ ਦੀ ਮੇਰੀ ਨੂੰਹ ਰਾਣੀ ਆਈ ਹੈ ਜੀ, ਮੇਰੇ ਘਰ ਦਾ ਸਿਸਟਮ ਚੇਂਜ ਕਰਤਾ ਸਾਰਾ। 25-26 ਸਾਲਾਂ ਤੋਂ ਮੇਰੇ ਮੀਟ, ਆਂਡਾ, ਸ਼ਰਾਬ ਮੇਰੇ ਘਰ ਨਹੀਂ ਸੀ ਵੜਦਾ।
ਅੱਛਾ।
ਭਜਨ ਪਾਠ ਹੁੰਦਾ ਸੀ ਦੋਹੇ ਟਾਈਮ, ਨਿਤਨੇਮ ਹੁੰਦਾ ਸੀ।
ਜੀ।
ਉਹਨੇ ਆ ਕੇ ਆਂਡੇ ਸ਼ੁਰੂ ਕਰਤੇ, ਚਿਕਨ ਖਾਣਾ ਸ਼ੁਰੂ ਕਰਤਾ।
ਤਾਂ ਐਸਡੀਐਮ ਮੈਡਮ ਨੇ ਕੀ ਭਰੋਸਾ ਦਿੱਤਾ ਜੀ?
ਨਾ ਜੀ, ਉਹ ਕਹਿੰਦੇ ਜੀ ਮੈਂ ਮਾਤਾ ਪਿਤਾ ਨੂੰ, ਬਜ਼ੁਰਗਾਂ ਨੂੰ ਨਹੀਂ ਰੁਲਣ ਦਊਂਗੀ।
ਅੱਛਾ।
ਉਹਨਾਂ ਨੇ ਸਾਨੂੰ ਤਸੱਲੀ ਦੇ ਕੇ ਤੋਰਿਆ ਜੀ।
ਤੁਸੀਂ ਵੇਖ ਰਹੇ ਹੋ ਜੀ jagbani ਟੀਵੀ, ਮੈਂ ਜਗਜੀਤ ਸਿੰਘ ਜਟਾਣਾ। ਇੱਕ ਮਾਂ ਆਪਣੇ ਪੁੱਤ ਨੂੰ 9 ਮਹੀਨੇ ਪੇਟ 'ਚ ਰੱਖ ਕੇ ਪਾਲ ਪਲੋਸ ਕੇ ਉਹਨੂੰ ਵੱਡਾ ਕਰਦੀ ਆ। ਜੇਕਰ ਉਹੀ ਪੁੱਤ ਪੁੱਤ ਤੋਂ ਕਪੂਤ ਬਣ ਜਾਵੇ ਤਾਂ ਇਹਦੇ ਬਾਰੇ ਸਮਾਜ ਕੀ ਕਹੇਗਾ? ਅਜਿਹੀ ਹੀ ਇੱਕ ਘਟਨਾ ਪਿੰਡ ਕੋਟਲਾ ਬਡਲਾ ਤੋਂ ਸਾਹਮਣੇ ਆਈ ਆ, ਜਿੱਥੇ ਇੱਕ 90 ਸਾਲਾਂ ਦੀ ਉਮਰ 'ਚ ਔਰ 65 ਸਾਲਾਂ ਦੀ ਉਮਰ 'ਚ ਇੱਕ ਪਿਤਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਇਸ ਵਕਤ ਮੈਂ ਫਤਿਹਗੜ੍ਹ ਸਾਹਿਬ ਦੀ ਸਬ ਡਿਵੀਜ਼ਨ ਖਮਾਣੋ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਐਸਡੀਐਮ ਖਮਾਣੋ ਮਨਰੀਤ ਕੌਰ ਨੂੰ ਆਪਣੀ ਅਰਜ਼ੋਈ, ਆਪਣੀ ਅਪੀਲ ਲੈ ਕੇ ਇਹ ਬਜ਼ੁਰਗ ਮਾਂ ਤੇ ਪੁੱਤ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਆਪਾਂ ਉਹਨਾਂ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿ ਕਿਵੇਂ ਬੱਸ ਸਟੈਂਡ ਦੇ ਉੱਤੇ, ਗੁਰਦੁਆਰਿਆਂ ਦੇ ਉੱਤੇ, ਮੰਦਰਾਂ 'ਚ ਜਾ ਕੇ ਇਹ ਬਜ਼ੁਰਗ ਦਿਨ ਕੱਟੀ ਕਰ ਰਹੇ ਨੇ। ਆਪਣਾ ਘਰ ਹੁੰਦੇ ਹੋਏ ਵੀ, ਘਰ ਦੇ ਵਿੱਚ ਆਪਣੀ ਛੱਤ ਹੁੰਦੇ ਹੋਏ ਵੀ ਇਹ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਨੇ। ਕੀ ਆ ਪੂਰਾ ਮਾਮਲਾ, ਆਪਾਂ ਇਹਨਾਂ ਬਜ਼ੁਰਗਾਂ ਕੋਲ ਦੇ ਨਾਲ ਗੱਲਬਾਤ ਕਰਦੇ ਹਾਂ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਕੋਟਲਾ ਬਡਲਾ, ਸਬ ਡਿਵੀਜ਼ਨ ਖਮਾਣੋ ਦਾ ਪਿੰਡ ਆ। ਦੇਖੋ ਕਿਸ ਕਦਰ ਇਹ ਮਾਂ 90 ਸਾਲਾਂ ਦੀ ਉਮਰ ਦੇ ਵਿੱਚ ਰੁਲ ਰਹੀ ਆ ਔਰ ਉਹਨਾਂ ਦਾ ਪੁੱਤ ਨਾਲ ਬੈਠਾ ਬਾਬੂ ਸਿੰਘ ਜੀ, ਉਹ ਵੀ ਰੁਲਦੇ ਨੇ। ਕਿੱਥੇ ਦਿਨ ਕੱਟੀ ਕਰਦੇ ਨੇ, ਰੋਟੀ ਕਿੱਥੇ ਖਾਂਦੇ ਨੇ ਔਰ ਦਿਨ ਦੇ ਵਿੱਚ ਕਿਵੇਂ ਇਹਨਾਂ ਦਾ ਗੁਜ਼ਾਰਾ ਹੁੰਦਾ। ਕਦੇ ਮੀਂਹ ਪੈਂਦਾ, ਕਦੇ ਤੇਜ਼ ਧੁੱਪ ਹੁੰਦੀ ਆ, ਤਾਂ ਇਹ ਕਿੱਥੇ ਕਿੱਥੇ ਜਾ ਕੇ ਗੁਜ਼ਾਰਾ ਕਰਦੇ ਨੇ। ਸਾਰੀਆਂ ਗੱਲਾਂ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਮਾਤਾ ਜੀ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ। ਕੀ ਘਟਨਾ ਪੂਰੀ ਕੀ ਆ, ਪੂਰਾ ਮਾਮਲਾ?
ਬਹੁਤ ਤੰਗ ਕਰਦਾ ਜੀ ਮੁੰਡਾ।
ਅੱਛਾ, ਕਿਵੇਂ ਤੰਗ ਕਰਦਾ ਜੀ? ਕੀ ਨਾਮ ਆ ਉਹਦਾ, ਬੱਚੇ ਦਾ ਤੁਹਾਡੇ ਦਾ?
DC।
DC ਜੀ, ਡੀਸੀ।
ਅੱਛਾ, ਤੁਹਾਡਾ ਕੀ ਪੋਤਰਾ ਲੱਗਦਾ ਉਹ?
ਹਾਂ ਹਾਂ।
ਕੀ ਤੁਹਾਨੂੰ ਹੁਣ ਘਰੋਂ ਕੱਢਤਾ, ਕਿੱਥੇ ਰਹਿੰਦੇ ਹੋ ਫਿਰ ਤੁਸੀਂ ਹੁਣ?
ਬਾਹਰ ਫਿਰਦੀਆਂ ਅਸੀਂ ਜੀ।
ਅੱਛਾ, ਕਿੱਥੇ ਰਾਤ ਨੂੰ ਸੌਂਦੇ ਕਿੱਥੇ ਹੋ?
ਉੱਥੇ ਕਿਤੇ ਦਰਖਤ ਹੇਠ ਬਈ ਜਾਂਦੇ ਨੇ।
ਅੱਛਾ।
ਕਿਤੇ ਧਰਮਸ਼ਾਲਾ 'ਚ ਰਹੀ ਜਾਂਦੇ ਨੇ।
ਅੱਛਾ, ਰੋਟੀ ਕਿੱਥੇ ਖਾਂਦੇ ਹੋ ਫਿਰ ਰਾਤ ਨੂੰ?
ਹਾਂ। ਕੋਈ ਵੀ ਨਹੀਂ ਖਾਂਦੇ ਰੋਟੀ।
ਗੁਰਦੁਆਰੇ ਖਾਂਦੇ ਜੀ।
ਅੱਛਾ।
ਕਿਤੇ ਕਿ ਦਿਨ 'ਚ ਖਾ ਲੈਂਦੇ ਗੁਰਦੁਆਰੇ।
ਦੇਖ ਲਓ, ਜਿਹੜੇ ਪੁੱਤ ਨੂੰ ਪਾਲ ਕੇ ਪਲੋਸ ਕੇ ਐਡਾ ਵੱਡਾ ਕੀਤਾ, ਮਾਂ ਨੇ 9 ਮਹੀਨੇ ਗਰਭ ਦੇ ਵਿੱਚ ਰੱਖਿਆ ਹੋਵੇ, ਅਜਿਹੇ ਪੁੱਤ, ਬੇਸ਼ੱਕ ਉਹ ਮਾਂ ਦਾ ਪੋਤਾ ਲੱਗਦਾ, ਪਰ ਕਹਾਣੀ ਆਪਾਂ ਪੁੱਤਾਂ ਦੀ ਕਰਦੇ ਹਾਂ। ਅਜਿਹੇ ਪੁੱਤ ਹੋਵੇ ਜਾਂ ਕੋਈ ਪੋਤਰਾ ਹੋਵੇ, ਜੇ ਉਹ ਕੁਪੁੱਤਰ ਬਣ ਜਾਵੇ ਤਾਂ ਮਾਂ ਦੇ ਹਾਲਾਤ ਕਿਹੋ ਜਿਹੇ ਹੋਣਗੇ, ਤੁਸੀਂ ਖੁਦ ਹੂ ਬਾਹੂ ਕੈਮਰੇ ਦੇ ਰਾਹੀਂ ਬਿਆਨ ਕੀਤੇ ਸ਼ਬਦ ਸੁਣ ਸਕਦੇ ਹੋ। ਤੇ ਫਿਰ ਖਾਣਾ ਖਾਂਦੇ ਨਹੀਂ ਸਾਰਾ ਦਿਨ?
ਖਾ ਲੈਂਦੇ ਨੇ ਦੂਆ ਤੀਆ ਦਿਨ 'ਚ।
ਅੱਛਾ।
ਗੁਰਦੁਆਰੇ।
ਫਿਰ ਹੁਣ ਪੁਲਿਸ ਕੋਲ ਗਏ, ਕਿਹਦੇ ਕੋਲ ਗਏ ਮਸਲਾ ਆਪਣਾ ਲੈ ਕੇ ਤੁਸੀਂ?
ਮੈਨੂੰ ਤਾਂ ਪਤਾ ਹੀ ਨਹੀਂ।
ਪਤਾ ਨਹੀਂ। ਮਾਤਾ ਜੀ ਨੂੰ ਇਹ ਵੀ ਨਹੀਂ ਪਤਾ ਵੀ ਇਹਨਾਂ ਨੂੰ ਕਿੱਥੇ ਜਾਣਾ ਚਾਹੀਦਾ। ਇਹਨਾਂ ਨੂੰ ਤਾਂ ਸਿਰਫ ਪੁਲਿਸ ਦੀਆਂ ਵਰਦੀਆਂ ਦਿਖਦੀਆਂ ਹੋਣਗੀਆਂ ਵੀ ਇਹ ਪੁਲਿਸ ਵਾਲੇ ਹੁੰਦੇ ਨੇ ਜਾਂ ਕੋਈ ਅਫਸਰ ਕੋਲ ਜਾਂਦੇ ਨੇ, ਇੰਨਾ ਕੁ ਪਤਾ ਕਿ ਅਫਸਰ ਨੇ। ਇਹਨਾਂ ਨੂੰ ਕੋਈ ਨਹੀਂ ਪਤਾ ਕੌਣ SDM ਆ, ਕੌਣ DSP ਆ, ਕੌਣ SHO ਆ। ਇਹਨਾਂ ਗੱਲਾਂ ਤੋਂ ਅਣਜਾਣ ਨੇ, ਕਿਉਂਕਿ 90 ਸਾਲ ਦੀ ਉਮਰ, 90 ਸਾਲ ਦੀ ਉਮਰ ਦੇ ਵਿੱਚ ਜਿਹੜਾ ਦਿਮਾਗੀ ਸੰਤੁਲਨ ਆ ਵੈਸੇ ਵੀ ਬੰਦੇ ਦਾ ਕਿਹੋ ਜਿਹਾ ਹੋ ਸਕਦਾ, ਤੁਸੀਂ ਆਪ ਜਾਣ ਸਕਦੇ ਹੋ। ਉਹਨਾਂ ਦੇ ਨਾਲ ਇਹਨਾਂ ਦਾ ਪੁੱਤ ਜਿਹੜਾ ਬਾਬੂ ਸਿੰਘ ਜੀ ਆ, ਉਹ ਵੀ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਬਾਬੂ ਸਿੰਘ।
ਸਤਿ ਸ੍ਰੀ ਅਕਾਲ ਜੀ।
ਕੀ ਆ ਜੀ ਮਾਮਲਾ ਪੂਰਾ, ਕਿਉਂ ਪੁੱਤ ਨੇ ਘਰੋਂ ਕੱਢਿਆ? ਤਿੰਨੇ ਲੈ ਲਓ ਪਿੱਛੇ।
ਦੇਖੋ ਜੀ, ਬੜੀ ਸੋਹਣੀ ਜ਼ਿੰਦਗੀ ਚੱਲ ਰਹੀ ਤੀ।
ਜੀ।
ਜਿੱਦਣ ਦੀ ਮੇਰੀ ਨੂੰਹ ਰਾਣੀ ਆਈ ਹੈ ਜੀ, ਮੇਰੇ ਘਰ ਦਾ ਸਿਸਟਮ ਚੇਂਜ ਕਰਤਾ ਸਾਰਾ।
ਜੀ। ਜੀ।
ਆਪਣੀ ਮਰਜ਼ੀ ਨਾਲ ਜਿਵੇਂ ਆਪਣਾ ਆਪ ਚਲਾਉਣਾ ਚਾਹੁੰਦੀ ਹੈ, ਉਸੇ ਤਰ੍ਹਾਂ ਚਲਾ ਰਹੀ ਹੈ।
ਅੱਛਾ।
ਜਿਹੜਾ ਮੇਰਾ ਸਿਸਟਮ ਹੈ ਧਾਰਮਿਕੀ ਲਾਈਨ ਦਾ, ਉਹ ਮੇਰਾ ਖਤਮ ਕਰਤਾ ਜੀ।
ਅੱਛਾ। ਹੂੰ।
25-26 ਸਾਲਾਂ ਤੋਂ ਮੇਰੇ ਮੀਟ, ਆਂਡਾ, ਸ਼ਰਾਬ ਮੇਰੇ ਘਰ ਨਹੀਂ ਸੀ ਵੜਦਾ।
ਅੱਛਾ।
ਭਜਨ ਪਾਠ ਹੁੰਦਾ ਸੀ ਦੋਹੇ ਟਾਈਮ, ਨਿਤਨੇਮ ਹੁੰਦਾ ਸੀ।
ਜੀ। ਹੂੰ।
ਉਹਨੇ ਆ ਕੇ ਆਂਡੇ ਸ਼ੁਰੂ ਕਰਤੇ, ਚਿਕਨ ਖਾਣਾ ਸ਼ੁਰੂ ਕਰਤਾ।
ਅੱਛਾ। ਹੂੰ।
ਜਦੋਂ ਉਹਦੇ ਮੇਰੇ ਬੇਟੇ ਦੇ ਰਿਸ਼ਤੇਦਾਰ ਆਉਂਦੇ, ਦਾਰੂ ਪੀਣੀ ਸ਼ੁਰੂ ਕਰਤੀ ਉਹਨਾਂ ਨੇ।
ਹੂੰ।
ਅਤੇ ਮੈਨੂੰ ਬੜੀ ਇਸ ਚੀਜ਼ ਦੀ ਦੁੱਖ ਲੱਗਿਆ।
ਹੂੰ।
ਮੈਂ ਆਪਣੇ ਹੀ ਮਹਾਰਾਜ 'ਤੇ ਫਿਰ ਬੇਨਤੀ ਕਰੀ, ਮਹਾਰਾਜ ਬੱਚਿਆਂ ਨੂੰ ਹੁਣ ਮੈਂ ਕੀ ਕਹਾਂ।
ਘਰੋਂ ਕੱਢਣ ਦਾ ਮਾਮਲਾ ਦੱਸੋ ਕੀ ਹੈ ਜੀ?
ਘਰੋਂ ਮਾਮਲਾ ਜੀ ਇਹ ਸੀਗਾ ਜੀ, ਮੈਂ ਆਪਣੇ ਬੇਟੇ ਨੂੰ ਕਿਹਾ, ਮੈਂ ਕਿਹਾ ਬੇਟਾ 5 ਲੱਖ ਦੇ ਵਿੱਚੋਂ ਤੂੰ ਮੈਨੂੰ ਲੱਖ ਰੁਪਈਆ ਤਾਂ ਦੇ ਦੇ, ਮਾਤਾ ਦਾ ਇਲਾਜ ਕਰਾ ਲਵਾਂ।
ਉਹ 5 ਲੱਖ ਦਾ ਕੀ ਸੀ ਮਾਮਲਾ?
ਉਹ 5 ਲੱਖ ਜੀ ਜਿਹੜੀ ਮਾਤਾ ਨੇ ਜ਼ਮੀਨ ਵੇਚੀ ਸੀ ਬਡਲੇ ਵਾਲਿਆਂ ਨੂੰ, ਉਹ 5 ਲੱਖ ਰੁਪਈਆ ਉਹਨਾਂ ਨੇ ਬਿਆਨਾ ਭੇਜਿਆ ਸੀ ਮਾਤਾ ਦੇ ਖਾਤੇ 'ਚ।
ਅੱਛਾ। ਹੂੰ। ਜੀ। ਹੂੰ।
ਉਹਨੇ ਬੇਟੇ ਨੇ ਕਿਆ ਕਰਿਆ ਜੀ, DC Singh ਨੇ ਕੀ ਕਰਿਆ, ਉਹਨੇ ਜੀ ਪੈਨਸ਼ਨ ਦਾ ਬਹਾਨਾ ਲਾ ਕੇ ਬੀਬੀ ਨੂੰ ਉੱਥੇ ਲੈ ਗਿਆ ਜੀ।
ਹੂੰ। ਇਸ ਮਾਤਾ ਜੀ ਨੂੰ, ਆਪਣੀ ਦਾਦੀ ਨੂੰ?
ਹਾਂ, ਦਾਦੀ ਨੂੰ ਉੱਥੇ ਲੈ ਗਿਆ ਜੀ।
ਅੱਛਾ। ਹੂੰ।
ਪੈਨਸ਼ਨ ਕਢਾ ਕੇ 1500 ਰੁਪਈਆ ਇਹਨਾਂ ਦੇ ਹੱਥ 'ਤੇ ਰੱਖਤਾ ਜੀ।
ਓਕੇ।
ਅਤੇ ਹਰੇਕ ਮਹੀਨੇ ਪੈਨਸ਼ਨ ਕਢਾਉਣ ਉਹੀਓ ਜਾਂਦਾ ਤਾ ਜੀ, ਮੈਂ ਤਾਂ ਬਾਹਰ ਕੰਮ ਕਰਦਾ ਸੀ।
ਹੂੰ। ਹੂੰ।
ਅਤੇ ਉਹਨਾਂ ਨੇ ਬੈਂਕ ਵਾਲਿਆਂ ਨੇ ਦੇਖਿਆ ਵੀ ਇਹ ਮਾਤਾ ਦਾ ਪੋਤਾ ਹਰੇਕ ਵਾਰ ਆਉਂਦਾ, ਵੀ ਗੱਲਬਾਤ ਗਿਣ ਕੇ ਆਏ ਹੋਣਗੇ।
ਜੀ ਜੀ।
ਉਹਨਾਂ ਨੇ ਜੀ ਮਾਤਾ ਦੇ 2-3 ਅੰਗੂਠੇ ਹੋਰ ਲਵਾ ਕੇ ਜੀ ਉਹਨੇ ਜੀ ਆਪਣੇ ਗੂਗਲ ਪੇ 'ਤੇ ਪੈਸੇ 5 ਲੱਖ ਰੁਪਈਆ ਪਵਾ ਲਿਆ ਜੀ।
ਮਤਲਬ ਮਾਤਾ ਨੂੰ ਧੋਖੇ ਨਾਲ ਪੈਨਸ਼ਨ ਦਾ ਬਹਾਨਾ ਬਣਾ ਕੇ ਉਹਨਾਂ ਦੇ ਖਾਤੇ 'ਚੋਂ 5 ਲੱਖ ਰੁਪਈਆ ਕਢਾ ਲਿਆ, ਇਹ ਕਹਿੰਦੇ ਹੋ?
5 ਲੱਖ ਰੁਪਈਆ ਕਢਾ ਲਿਆ ਜੀ।
ਅੱਛਾ ਜੀ।
ਉਹਦੇ ਵਿੱਚੋਂ ਜੀ 5 ਲੱਖ ਦੇ ਵਿੱਚੋਂ ਮੈਨੂੰ ਉਹਨੇ 500 ਰੁਪਈਆ ਵੀ ਨਹੀਂ ਦਿੱਤਾ, ਨਾ ਮਾਤਾ ਨੂੰ ਮਿਲਿਆ ਨਾ ਮੈਨੂੰ ਮਿਲਿਆ ਜੀ। ਜੇ ਅਗਰ ਮੈਂ ਮੰਗਦਾ ਤਾਂ ਗਾਲੀ ਗਲੋਚ ਕਰਦੇ ਨੇ ਜੀ, ਜਨਾਨੀ ਉਹਨੂੰ ਇੱਕ 5 ਰੁਪਏ ਨਹੀਂ ਦੇਣ ਦਿੰਦੀ ਜੀ। ਇਹੋ ਜਿਹੀ ਪੋਜੀਸ਼ਨ ਹੋਈ ਆ ਮਹਾਰਾਜ ਸਾਹਿਬ।
ਹੁਣ ਘਰ ਛੱਤ ਹੈ ਸਿਰ ਤੇ?
ਨਹੀਂ ਜੀ।
ਕਿੱਥੇ ਰਹਿੰਦੇ ਹੋ?
ਬਾਜੀ ਕਦੇ ਬਾਬਾ ਹਰੀ ਸਿੰਘ ਦੇ ਰਹਿੰਦੇ ਆ ਜੀ, ਕਦੇ ਬਾਬਾ ਮਸਤ ਰਾਮ ਦੇ ਰਹਿੰਦੇ ਆ।
ਅੱਛਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿਸ ਕਦਰ ਭਾਵੁਕ ਹੋ ਚੁੱਕੇ ਨੇ ਬਾਬੂ ਸਿੰਘ ਜੀ, ਜਿਹਦੇ ਪੁੱਤ ਨੇ ਮਤਲਬ ਇਸ ਉਮਰ ਦੇ ਵਿੱਚ 90 ਸਾਲਾਂ ਦੀ ਉਮਰ ਔਰ 65 ਸਾਲਾਂ ਦੀ ਉਮਰ 'ਚ ਉਹਨਾਂ ਨੂੰ ਘਰੋਂ ਕੱਢਤਾ ਹੋਵੇ, ਤਾਂ ਉਹਨਾਂ ਦੇ ਸਿਰ 'ਤੇ ਛੱਤ ਬਿਨਾਂ ਹੋਵੇ, ਤਾਂ ਉਹ ਧਾਰਮਿਕ ਸਥਾਨਾਂ ਦੇ ਉੱਤੇ ਲੰਗਰ ਛਕ ਕੇ ਗੁਜ਼ਾਰਾ ਕਰਦੇ ਹੋਣ, ਤਾਂ ਕਿਹੋ ਜਿਹੇ ਹਾਲਾਤਾਂ ਦੇ ਵਿੱਚੋਂ ਇਹ ਪਰਿਵਾਰ ਦੋਵੇਂ ਜੀ ਨੇ ਜਿਹੜੇ ਗੁਜ਼ਰਦੇ ਹੋਣਗੇ। ਮਾਂ ਤੇ ਪੁੱਤ ਦਾ ਰਿਸ਼ਤਾ ਇਹਨਾਂ ਦਾ, ਪੋਤਰੇ ਨੇ ਜਿਹਨੇ ਘਰੋਂ ਕੱਢਤਾ, ਕਿਹੋ ਜਿਹਾ ਹੋ ਸਕਦਾ ਉਹ ਪੋਤਰਾ, ਤੁਸੀਂ ਖੁਦ ਇਹ ਚੀਜ਼ਾਂ ਹੂਬਹੂ ਕੈਮਰੇ ਦੀ ਨਜ਼ਰ ਦੇ ਨਾਲ ਮਹਿਸੂਸ ਕਰ ਸਕਦੇ ਹੋ। ਫਿਰ ਹੁਣ ਕੀ ਕਰੋਗੇ? ਹੁਣ ਅਫਸਰਾਂ ਦੇ ਕੋਲ ਗਏ ਹੋ, ਕਿਹਦੇ ਕੋਲ ਆਏ ਹੋ ਅੱਜ?
ਨੌ ਸਿੰਘ ਖੇੜੀ ਦੇ ਵਿੱਚ ਗਏ ਸੀਗੇ ਜੀ, ਉੱਥੇ ਕੋਈ ਹੱਲ ਨਹੀਂ ਹੋਇਆ।
ਅੱਜ ਕਿੱਥੇ ਆਏ ਹੋ?
ਅੱਜ ਜੀ
ਅੱਜ ਕਿੱਥੇ ਆਏ ਹੋ?
ਅੱਜ SSP ਦਫ਼ਤਰ ਗਏ ਸੀਗੇ ਜੀ ਅਤੇ ਮੈਡਮ ਕੋਲ ਆਏ ਸੀ ਜੀ, ਆਪਣੇ IDM madam ਕੋਲ ਆਏ ਤੇ
ਅੱਛਾ ਜੀ। ਕੀ ਭਰੋਸਾ SDM madam ਨੇ ਕੀ ਭਰੋਸਾ ਦਿੱਤਾ ਜੀ?
ਨਾ ਜੀ ਉਹ ਕਹਿੰਦੇ ਜੀ ਮੈਂ ਮਾਤਾ ਪਿਤਾ ਨੂੰ ਬਜ਼ੁਰਗਾਂ ਨੂੰ ਨਹੀਂ ਰੁਲਣ ਦਊਂਗੀ।
ਅੱਛਾ,
ਉਹਨਾਂ ਨੇ ਸਾਨੂੰ ਤਸੱਲੀ ਦੇ ਕੇ ਤੋਰਿਆ ਜੀ।
ਵੈਰੀ ਗੁੱਡ, ਠੀਕ ਆ।
ਹਾਂਜੀ, ਕਹਿੰਦੇ ਜੀ ਮੈਂ ਬਿਲਕੁਲ ਰੁਲਣ ਨਹੀਂ ਦਊਂਗੀ, ਇਹਨਾਂ ਦਾ ਮੈਂ ਹੱਲ ਕਰੂੰਗੀ, ਇਹਨਾਂ ਨੂੰ ਘਰ ਅੰਦਰ ਵਾੜ ਕੇ ਆਊਂਗੀ।
ਬਿਲਕੁਲ ਬਿਲਕੁਲ। SDM Khamano Manreet Rana ji ਨੇ ਇਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੇ ਨਾਲ ਅਜਿਹੀ ਕੋਈ ਵੀ ਕਾਰਵਾਈ ਬਰਦਾਸ਼ਤ ਨਹੀਂ ਕੀਤੀ ਜਾਊਗੀ ਜੇਕਰ ਕੋਈ ਪੁੱਤ ਸਬ ਡਿਵੀਜ਼ਨ ਦੇ ਅੰਦਰ ਕੋਈ ਮਾਂ-ਬਾਪ ਨੂੰ ਘਰੋਂ ਕੱਢ ਦਿੰਦਾ। ਹੁਣ ਵੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕਿ ਮਾਤਾ ਪਿਤਾ ਦੀ ਪ੍ਰਸ਼ਾਸਨ ਕਿਹੋ ਜਿਹੀ ਮਦਦ ਕਰਦਾ। ਔਰ ਕਈ ਵਾਰ ਆਪਣੇ ਬੇਸ਼ੱਕ ਧੋਖਾ ਕਰ ਜਾਂਦੇ ਨੇ, ਪਰ ਬਗਾਨਿਆਂ ਦੇ ਵਿੱਚ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਦੂਜਿਆਂ ਲਈ, ਸਿਆਣਿਆਂ ਲਈ, ਬਜ਼ੁਰਗਾਂ ਲਈ ਇੱਜ਼ਤ ਹੁੰਦੀ ਆ। ਬਾਈ ਜੀ ਹੋਣੀ ਲੰਘੇ ਜਾਂਦੇ ਸੀ ਜਦੋਂ ਮਾਤਾ ਜੀ ਹੋਰਾਂ ਨੂੰ ਉਹਨਾਂ ਨੇ ਭਾਵੁਕ ਹੁੰਦਿਆਂ ਦੇਖਿਆ ਤਾਂ ਉਹ ਵੀ ਰੁਕ ਗਏ। ਕਿਹੜਾ ਪਿੰਡ ਆ ਸਰ ਤੁਹਾਡਾ ਜੀ?
ਪਿੰਡ ਖਮਾਣੋ ਹੈ ਜੀ, ਸੋਹਣ ਸਿੰਘ ਨਾਂ ਹੈ ਮੇਰਾ।
ਹਾਂ, ਅੱਛਾ।
ਮੈਂ ਵੀ ਭਾਵੁਕ ਹੋ ਗਿਆ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਇਹਨਾਂ ਦੇ ਪੁੱਤ ਪੋਤਰੇ ਜਿਵੇਂ ਘਰੋਂ ਕੱਢਿਆ ਇਹਨਾਂ ਨੂੰ, ਇਹ ਬਹੁਤ ਬੁਰੀ ਗੱਲ ਹੈ।
ਬਿਲਕੁਲ ਜੀ।
ਆਪਣੇ ਮਾਂ-ਬਾਪ ਦੀ ਸੇਵਾ ਹੀ ਰੱਬ ਦੀ ਸੇਵਾ।
ਅੱਛਾ, ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ, ਤੁਹਾਡੀ ਵੀ ਮੇਰੇ ਖਿਆਲ ਉਮਰ 50 ਦੇ ਕਰੀਬ ਹੋਊ, 60 ਸਾਲ ਹੋ ਗਈ, ਅਜਿਹੀਆਂ ਘਟਨਾਵਾਂ ਕਿਉਂ ਸਮਾਜ ਲਈ ਸਿਰਦਰਦੀ ਬਣੀਆਂ ਹੋਈਆਂ, ਕਿਉਂ ਘਟਨਾਵਾਂ ਵਾਪਰਦੀਆਂ ਅਜਿਹੀਆਂ?
60 ਸਾਲ ਹੋ ਗਏ। ਬਸ ਜੀ ਮਾੜਾ ਟਾਈਮ ਆਇਆ ਹੋਇਆ। ਹੁਣ ਮੇਰਾ ਖਿਆਲ ਆ ਵੀ ਇਹ ਵਰਲਡ the and ਹੋਊਗਾ।
ਓਕੇ।
ਇਹੋ ਜਿਹੀ ਸਿਚੁਏਸ਼ਨ ਚੰਗੇ ਕੰਟਰੀਆਂ 'ਚ ਵੀ ਹੈ।
ਬਿਲਕੁਲ।
ਮੈਂ 30 ਸਾਲ ਤੋਂ USA ਰਹਿੰਦਾ ਜੀ।
ਜੀ।
ਤੇ ਇੱਥੇ ਆ ਕੇ ਦੇਖਦੇ ਮਨ ਬਹੁਤ ਖਰਾਬ ਹੁੰਦਾ।
ਬਿਲਕੁਲ ਬਿਲਕੁਲ।
Thank you ਜੀ।
ਅੱਛਾ, ਵਿਦੇਸ਼ੀ ਧਰਤੀ ਦੇ ਉੱਤੇ ਵੀ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ?
ਇਹ ਵੀ ਚੱਲਦਾ ਜੀ, ਉੱਥੇ ਵੀ ਚੱਲਦਾ, ਸਾਰੇ ਕਿਤੇ ਹੀ ਹੈ।
ਉੱਥੇ ਵੀ ਚੱਲਦਾ। ਬਿਲਕੁਲ ਬਿਲਕੁਲ।
ਹਾਂਜੀ, thank you.
Thank you. America ਦੀ ਧਰਤੀ ਦੇ ਉੱਤੇ ਦੱਸਦੇ ਨੇ ਇਹ ਰਹਿੰਦੇ ਨੇ, ਜਿਹੜੇ ਬਾਈ ਜੀ ਹੁਣੀ ਦੱਸ ਕੇ ਗਏ ਨੇ, ਔਰ ਇੱਥੇ ਨਹੀਂ ਉੱਥੇ ਵੀ ਅਜਿਹੀਆਂ ਘਟਨਾਵਾਂ ਜਿਹੜੀਆਂ ਦੱਸਦੇ ਨੇ ਵੀ ਉਹ ਵਾਪਰ ਜਾਂਦੀਆਂ ਨੇ। ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ ਬਾਰੇ?
ਇਹਨਾਂ ਬਾਰੇ ਜੀ ਜ਼ਿਆਦਾ ਅਖਬਾਰ 'ਚ ਖਬਰ ਦੇਖੀ ਨਾ ਅਸੀਂ, ਖਬਰ ਦੇਖ ਕੇ ਅਸੀਂ ਦੇਖਿਆ ਵੀ ਚਲੋ ਇਹਨਾਂ ਨੂੰ ਲੱਭਣ ਲੱਗ ਗਏ ਵੀ ਕਿੱਥੇ ਨੇ ਉਹ।
ਜੀ।
ਜਾ ਕੇ ਕਦੇ ਗੁਰਦੁਆਰੇ ਕਿਸੇ ਦੇਖਣਾ, ਕਦੇ ਕਿਸੇ ਦੇਖਣਾ, ਗੁਰਦੁਆਰਿਆਂ 'ਚ ਜਾ ਕੇ ਚਲੋ ਸਾਨੂੰ ਇਹ ਮਿਲੇ ਤਾਂ ਮਿਲ ਕੇ ਅਸੀਂ ਬਹੁਤ ਦੁਖੀ ਹੋਏ ਨੇ, ਬਹੁਤ ਜ਼ਿਆਦਾ।
ਹਾਂਜੀ ਜੀ। ਹੂੰ ਹੂੰ। ਅੱਛਾ ਜੀ।
ਉਹ ਫਿਰ ਅਸੀਂ ਇਹਨਾਂ ਨੂੰ ਘਰ ਲੈ ਕੇ ਗਏ। ਹੁਣ ਫਿਰ ਇਹ ਸਾਡੇ ਤੋਂ ਘਰੋਂ ਕਈ ਵਾਰ ਕਹਿ ਕੇ ਵੀ ਅਸੀਂ ਤਾਂ ਚੱਲੇ, ਵੀ ਇੱਥੇ ਰਹਿ ਨਹੀਂ ਸਕਦੇ ਇਹਨਾਂ ਵੀ ਉਸ ਕਰਕੇ ਜੀ ਬਹੁਤ ਬਹੁਤ ਜ਼ਿਆਦਾ ਦੁੱਖ ਹੈ ਸਾਨੂੰ ਬਈ ਇਹਨਾਂ ਦੇ ਪੋਤਰੇ ਨੇ ਇਹਨਾਂ ਨੂੰ ਘਰੋਂ ਕੱਢਤਾ।
ਹੂੰ ਹੂੰ। ਅੱਛਾ।
ਹਾਂਜੀ।
ਹੂੰ।
ਅਤੇ ਜੇ ਘਰ ਜਾਂਦੇ ਨੇ, ਇਹਦੀ ਕੁੱਟਮਾਰ ਕਰਦਾ ਉਹ, ਕੁੱਟਮਾਰ ਕਰਕੇ ਜੀ ਇਹਨਾਂ ਨੂੰ ਭਜਾ ਦਿੰਦਾ ਉੱਥੋਂ।
ਅੱਛਾ। ਹੂੰ
ਇੱਕ ਦੋ ਵਾਰ ਅਸੀਂ ਆਪਣੇ ਅੱਖੀਂ ਵੀ ਦੇਖਿਆ ਵੀ ਕੁੱਟਮਾਰ ਕਰਦਾ ਜੀ ਇਹ ਮੁੰਡਾ।
ਹੂੰ। ਅੱਛਾ।
ਹਾਂਜੀ। ਬਾਕੀ ਅਸੀਂ ਪੰਚਾਇਤਾਂ ਕੋਲ ਵੀ ਜਾਇਆ, ਇਹ ਸਾਰੇ ਜਾਇਆ, ਕਿਸੇ ਪੰਚਾਇਤ ਨੇ ਹੱਲ ਨਹੀਂ ਕਰਿਆ,
ਪੁਲਿਸ ਸਟੇਸ਼ਨ ਚੋਂ ਕਿਸੇ ਚੋਂ ਇਨਸਾਫ ਮਿਲਿਆ?
ਕੋਈ ਇਨਸਾਫ ਨਹੀਂ ਮਿਲਿਆ। ਉੱਥੇ ਅਸੀਂ ਗਏ ਤੀ, ਆਪਣੀ ਖੇੜੀ ਗਏ ਤੀ, ਥਾਣੇ ਤਿੰਨ ਵਾਰ ਜਾ ਕੇ ਆਏ, ਤਿੰਨੇ ਵਾਰ ਸਾਡਾ ਕੋਈ ਇਨਸਾਫ ਨਹੀਂ ਹੋਇਆ ਜੀ ਇਹਦਾ।
ਹੂੰ ਹੂੰ। ਅੱਛਾ।
ਹਾਂਜੀ।
ਹੂੰ।
ਉੱਥੋਂ ਦੁਖੀ ਹੋ ਕੇ ਜੀ ਫਿਰ ਅਖੀਰੀ ਇਹ SDM ਸਾਹਿਬ ਕੋਲ ਆਏ ਜੀ।
ਅੱਛਾ।
SDM ਸਾਹਿਬ ਨੇ ਇਹਨਾਂ ਦਾ ਹੁਣ ਜੋ ਵੀ ਇਹਨਾਂ ਦਾ ਬਣਦਾ ਉਹ ਕਰਨਗੇ ਜੀ SDM ਸਾਹਿਬ, ਉਹਨਾਂ ਦੀ ਜ਼ਿੰਮੇਵਾਰੀ ਕਰਕੇ ਨਾ।
ਹੂੰ। Thank you, ਧੰਨਵਾਦ।
ਹਾਂਜੀ।
ਤੁਹਾਡੇ ਕੋਲ ਬਜ਼ੁਰਗ ਪਿੰਡ ਕੋਟਲੇ ਬਡਲੇ ਤੋਂ ਆਏ ਸੀ, ਕੀ ਸੀ ਮਾਮਲਾ ਜੀ ਉਹ?
ਮੇਰੇ ਕੋਲੇ ਜੀ ਅੱਜ ਮਨਜੀਤ ਕੌਰ ਆਏ ਸੀਗੇ ਜੀ, ਇਹਨਾਂ ਨਾਲ ਇਹਨਾਂ ਦਾ ਬੇਟਾ ਵੀ ਸੀਗਾ ਔਰ ਦੋਨਾਂ ਜਣਿਆਂ ਦੀ ਕਹਾਣੀ ਸੁਣ ਕੇ ਮੈਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਕਿ ਆਪਾਂ ਅੱਜ ਕਿਹੜੇ ਪਾਸੇ ਨੂੰ ਤੁਰ ਪਏ ਹਾਂ।
ਜੀ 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 ਜੀ
ਔਰ ਇਹ ਪਹਿਲਾ ਕੇਸ ਨਹੀਂ ਹੈਗਾ ਜੀ ਜਿਹੜਾ ਮੇਰੇ ਸਾਹਮਣੇ ਆਇਆ ਹੈਗਾ।
ਜੀ
ਬਹੁਤ ਸਾਰੇ ਬਜ਼ੁਰਗਾਂ ਨੂੰ ਅੱਜ ਕੱਲ੍ਹ ਉਹਨਾਂ ਦੇ ਬੱਚੇ, ਉਹਨਾਂ ਦੇ ਅੱਗੇ ਪੋਤੇ ਪੋਤੀਆਂ ਇਸ ਹਾਲਤ ਦੇ ਵਿੱਚ ਛੱਡ ਰਹੇ ਹੈਗੇ ਆ ਕਿ ਕੋਈ ਗੁਰਦੁਆਰੇ ਦੇ ਬਾਹਰ ਬੈਠਾ ਹੈ, ਕੋਈ ਕਿਤੇ ਹੋਰ ਬੈਠਾ ਹੈ, ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਹੈਗਾ, ਜਿਹਦੇ ਤੋਂ ਕਿ ਆਪਾਂ ਨੂੰ ਇਹ ਲੱਗ ਰਿਹਾ ਕਿ ਆਪਾਂ ਸਮਾਜ ਦੇ ਤੌਰ 'ਤੇ ਫੇਲ ਹੋ ਰਹੇ ਹਾਂ।
ਜੀ। ਹਾਂਜੀ। ਬਿਲਕੁਲ।
ਜਿਹੜੀਆਂ ਆਪਣੀਆਂ ਵੈਲਿਊ ਸੀਗੀਆਂ, ਜਿਹਦੇ ਵਿੱਚ ਕਿ ਆਪਾਂ ਆਪਣੇ ਬਜ਼ੁਰਗਾਂ ਨੂੰ ਸਿਰ ਮੱਥੇ ਰੱਖਦੇ ਹੁੰਦੇ ਸੀਗੇ ਔਰ ਜਿਨ੍ਹਾਂ ਨੂੰ ਆਪਾਂ ਇਹ ਸੋਚਦੇ ਹੁੰਦੇ ਸੀਗੇ ਵੀ ਜੇ ਕਿਸੇ ਬਜ਼ੁਰਗ ਦਾ, ਆਪਣੇ ਮਾਤਾ ਪਿਤਾ ਦੀ ਆਪਾਂ ਸੇਵਾ ਕੀਤੀ ਹੈ ਤਾਂ ਆਪਾਂ ਤੀਰਥ ਜਾ ਆਏ ਹਾਂ, ਉਹੀ ਅੱਜ ਬਜ਼ੁਰਗ ਜਿਹੜੇ ਹੈਗੇ ਹੈ, ਮੇਰੇ ਦਫ਼ਤਰ ਦੇ ਵਿੱਚ ਮੈਂ ਜਦ ਦੀ ਇੱਥੇ ਆਈ ਹਾਂ, ਕਮ ਸੇ ਕਮ ਨਹੀਂ ਤਾਂ 10 ਤੋਂ 12 ਕੇਸ ਇਹੋ ਜਿਹੇ ਮੇਰੇ ਕੋਲ ਆ ਚੁੱਕੇ ਹੈ, ਜਿਹਦੇ 'ਚ ਕਿ ਬਜ਼ੁਰਗਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਅਤੇ ਸੀਨੀਅਰ ਸਿਟੀਜ਼ਨ ਐਕਟ ਦੇ ਤਹਿਤ ਸਾਨੂੰ ਉਹਨਾਂ ਨੂੰ ਵਾਪਸ ਉਹਨਾਂ ਦੇ ਜਿਹੜੇ ਹੱਕ ਹੈਗੇ ਆ ਉਹ ਦਿਵਾਉਣੇ ਪੈਂਦੇ ਹੈਗੇ ਆ।
ਜੀ ਜੀ ਬਿਲਕੁਲ। ਜੀ
ਸੋ ਮੈਂ ਸਾਰੇ ਸਰਪੰਚਾਂ ਨੂੰ ਔਰ ਸਾਰੇ ਗ੍ਰਾਮ ਪੰਚਾਇਤਾਂ ਨੂੰ ਆਪਣੇ ਵੱਲੋਂ ਇੱਕ ਰਿਕੁਐਸਟ ਕਰਨਾ ਚਾਹੂੰਗੀ ਵੀ ਜਿਹੜੇ ਇਹੋ ਜਿਹੇ ਕੋਈ ਕੇਸ ਉਹਨਾਂ ਦੇ ਕੋਲ ਆਉਂਦੇ ਹੈ, ਜਿੱਥੇ ਕਿ ਬਜ਼ੁਰਗਾਂ ਦੀ ਜਿਹੜੀ ਇਸ ਉਮਰ ਦੇ ਵਿੱਚ ਮਾਣ ਮਰਿਆਦਾ ਹੋਣੀ ਚਾਹੀਦੀ ਹੈ ਉਹ ਨਹੀਂ ਰੱਖੀ ਜਾ ਰਹੀ ਹੈ, ਉਹਦੇ ਵਿੱਚ ਉਹ ਸਮਾਜਿਕ ਤੌਰ ਦੇ ਉੱਤੇ ਉਹਨਾਂ ਦੀ ਜ਼ਰੂਰ ਮਦਦ ਕਰਨ।
ਤੇ ਹੁਣ ਫਿਰ ਤੁਸੀਂ ਅੱਗੇ ਕਿਹਦੀ ਡਿਊਟੀ ਲਾਈ ਹੈ ਜੀ, ਪੁਲਿਸ ਪ੍ਰਸ਼ਾਸਨ ਦੀ ਲਾਈ ਹੈ ਜੀ?
ਮੈਂ ਉਹਨਾਂ ਦੀ ਸਾਰਿਆਂ ਦੇ ਬਿਆਨ ਲਿੱਤੇ ਹੈ ਜੀ।
ਜੀ
ਪਹਿਲਾਂ ਵੀ ਜਿਸ ਦਿਨ ਉਹਨਾਂ ਨੇ ਮੈਨੂੰ 14 ਤਰੀਕ ਨੂੰ ਦੇ ਕੇ ਗਏ ਸੀ ਐਪਲੀਕੇਸ਼ਨ, ਉਸ ਦਿਨ ਵੀ ਮੈਂ DSP ਸਾਹਿਬ ਕੋਲੇ ਚਿੱਠੀ ਭੇਜ ਦਿੱਤੀ ਸੀਗੀ ਜੀ, ਅਤੇ ਅੱਜ ਮੈਂ ਉਹਨਾਂ ਨੂੰ ਬਾਏ ਹੈਂਡ ਇੱਕ ਚਿੱਠੀ ਦੇ ਕੇ ਅਤੇ DSP ਸਾਹਿਬ ਦੇ ਨਿੱਜੀ ਧਿਆਨ ਦੇ ਵਿੱਚ ਲਿਆ ਕੇ ਦਿੱਤਾ ਹੈਗਾ ਕਿ ਇਹ ਪਰਿਵਾਰ ਨੂੰ ਆਪਣੀ ਲੋੜ ਹੈਗੀ ਹੈ ਅਤੇ ਜੋ ਵੀ ਅਸੀਂ ਲੋਅ ਦੇ ਤਹਿਤ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹਦੇ ਵਾਸਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹੋਣ ਲਈ ਬਿਲਕੁਲ ਨਿਸ਼ਚਿਤ ਹੈਗੇ ਹਾਂ।
ਜੀ।